ਸ਼ਾਇਦ ਆਪ ਨੂੰ ਪਤਾ ਹੋਵੇ ਕਿ ਬੜੋਦਾ ਵਿੱਚ ਇੱਕ ਬਹੁਤ ਵੱਡੇ ਇਕਜਲਾਸ ਦੇਖ ਸੀ ਮਹਾਤਮਾ ਗਾਂਧੀ ਨੇ ਵੀ ਕਿਹਾ ਸੀ ਕਿ ਗੁਰੂ ਗੋਬਿੰਦ ਸਿੰਘ ਭੁੱਲਾ ਹੋਇਆ ਰਹੇਗਾ ਬੜੀ ਚਰਚਾ ਹੋਈ ਸੀ ਉਦੋਂ ਹਿੰਦੁਸਤਾਨ ਵਿੱਚ ਇਹ ਭੁੱਲਾ ਹੋਇਆ ਰਹੇਗਾ ਵਿਚਾਰ ਦੀ ਗੱਲ ਕਰਦਿਆਂ ਕਰਦਿਆਂ ਤਲਵਾਰ ਪਕੜ ਲਈ ਸ਼ਾਂਤੀ ਦੀ ਗੱਲ ਕਰਦਿਆਂ ਕਰਦਿਆਂ ਤੋਹਫਾ ਦੋ ਲਿਆਇਆ ਗਲੇ ਵਿੱਚ ਮਾਲਾ ਪੈਨਾਣੀ ਸੀ ਤਲਵਾਰਾਂ ਤੇ ਕਿਰਪਾਨਾਂ ਪਵਾ ਚੜੀਆਂ ਇਹ ਮਹਾਤਮਾ ਗਾਂਧੀ ਦੇ ਬੋਲ ਸਨ ਖੁਸ਼ਕਿਸਮਤੀ ਸਮਝ ਲਓ ਕੌਮ ਨੇ ਉਹਨਾਂ ਦਿਨਾਂ ਵਿੱਚ ਪ੍ਰਿੰਸੀਪਲ ਗੰਗਾ ਸਿੰਘ ਜੀ ਜ਼ਿੰਦਾ ਸਨ ਉਹ ਸਿੱਧਾ ਹੀ ਚਲੇ ਗਏ ਉਹਨਾਂ ਦੇ ਆਸ਼ਰਮ ਸਾਬਰਮਤੀ ਆਸ਼ਰਮ ਜੋ ਉਹਨਾਂ ਨੇ ਅੰਮਦਾਬਾਦ ਵਿੱਚ ਬਣਾਇਆ ਸੀ ਦੱਸਿਆ ਵੀ ਮੈਂ ਸੇ ਇੱਕ ਮਿਸ਼ਨਰੀ ਹਾਂ ਤੇ ਬੜੋਦਾ ਵਿੱਚ ਜਿਹੜਾ ਤੁਸੀਂ ਭਾਸ਼ਣ ਦਿੱਤਾ ਉਸ ਦੇ ਸੰਬੰਧ ਵਿੱਚ ਮੈਂ ਕੁਝ ਵਿਚਾਰਾਂ ਕਰਨਾ ਹੈ ਟਾਲ ਮਟੋਲ ਤੇ ਬੜੀ ਕੀਤੀ ਮਹਾਤਮਾ ਮੈਂ ਬੈਸ ਨਹੀਂ ਕਰਨੀ ਇਹ ਨਹੀਂ ਹੋਣੀ ਪਰ ਗੰਗਾ ਸਿੰਘ ਜੀ ਤੇ ਹੋਵੇ ਜੀ ਬੈਸ ਨਹੀਂ ਕਰਨੀ ਤੇ ਇਤਨੇ ਲਫ਼ਜ਼ ਉੱਤੇ ਕਹਿ ਕਿਉਂ ਨਹੀਂ ਇਹ ਤੇ ਕਰਨੀ ਪੈ ਗਈ بچار كرنے نہیں پائے گئے وہ كہن لگے اچھا میں نہیں اپنے کچھ وار دستا تو ہی دس تو گنگا سنگھ نے گل اتوں شروع کی تھی کہ ہر تھان پہ گیتا میری ماں ہے گیتا ماں کہنے كہ سن مہاتما پھر ماں ہے میرے اور زیادہ پاٹھ پٹھن رئی کر كرتے سن کیونکہ گیتا سے کرم فلسفی بڑی زور بھی ہے شب كرما دیتے مہاتما گاندی بہت زور دینا رہا كہ جا شھ نہیں ہوا ਉਹਦੇ ਸ਼ੁਭ ਕਰਮ ਪਖੰਡੋਂਗੇ ਉਹ ਅੱਜ ਚੰਗਾ ਕਰ ਲਿਆ ਕੱਲ ਮਾੜਾ ਕਰੇਗਾ ਜੋ ਸ਼ੁਭ ਨਹੀਂ ਹੋਇਆ ਉਹਦੇ ਸ਼ੁਭ ਕਰਮਾਂ ਦੀ ਕੋਈ ਜੜ ਨਹੀਂ ਹੁੰਦੀ ਔਰ ਅਸੀਂ ਦੇਖਦੇ ਹਾਂ ਜਿਨ੍ਹਾਂ ਨੂੰ ਸ਼ੁਭ ਕਰਮਾਂ ਦਿੱਤੇ ਮਜਬੂਰ ਕਰਕੇ ਸ਼ੁਭ ਬਣਾਇਆ ਗਿਆ ਸੀ 12-12 ਅੱਜ ਉਹ ਰੇਸ ਦੇ ਲੋਕ ਇਹੇ ਸਾਬਤ ਹੋਏ ਨੇ ਮਹਾਤਮਾ ਗਾਂਧੀ ਦੇ ਚਿਹਰੇ ਔਰ ਬੇਚ ਨੂੰ ਕਿੱਥੇ ਲੈ ਗਏ ਨੇ ਤੁਹਾਡੇ ਸਾਹਮਣੇ ਖੈਰ ਕਿਧਰੇ ਨਿੰਦਕ ਮੈਨੂੰ ਨਾ ਸਮਝ ਲੈਣਾ ਤੇ ਇਹ ਵੀ ਨਾ ਸਮਝਣਾ ਕਿ ਮੈਂ ਕੋਈ ਸਿਆਸੀ ਗੱਲ ਛੇੜ ਰਿਹਾ ਨਹੀਂ ਤੁਹਾਨੂੰ ਇੱਕ ਸਾਵਧਾਨ ਕਰ ਰਿਹਾ کہ دیش, دیش دیش ایسی ایسیاں لیں بھی چل رہی نے بھی کی فیصدی زیادہ نے کسی طریقے کٹایا جائے دی آواز دبائی جا سکتی ہے من مرضی کی جا سکتی ہے اور قریب قریبن تی پینتی سال تو اسی مار خالی تی پینتی سال تو ایسا اسی دیکھتے رہے ہیں خیر مقصر کریے گنگا سنگھ کہنے لگے اے ماں ہے ہاں میری ماں ہے میں روز مرہ دی پرنا اس گیتا تو لینا گنگا سنگھ کہنے لگے میں میم بھی سنمان ہے اس گرنٹ کا میں نندک نہیں یہ قیمتی گرنٹ ہے اس دیش کی قیمتی سوغات ہے رشی بیاس کی لکھی ہوئی ہے اسی قدر کر کرتے ہیں ماں کہ اس کی بھی قدر کر دیں پر ذرا اے دسو کہ یہ گیتا اچار کتنے ہوئی ہے کہڑی تھانے اچارن ہوئی ہے اتحاس سے خوجی اس گل کو جانتے ہوئے میدان جان کے اچارن ہوئی ہے کرکشے کا अर्जुन ने धनुष बाण सु दे ਦਿੱਤਾ ਸੀ। विदश्चर ਨੇ ਤਲਵਾਰ ਸੁ ਦੇ ਦਿੱਤੀ ਸੀ। ਨਕਲ ਸਾ ਦੇ ਤੇ ਵਿਸ਼ਮ ਨੇ ਆਪਣੇ ਸ਼ਸਤਰ ਸੁ ਦੇ ਦਿੱਤੇ ਸਨ। अर्जुन ਨੇ ਸਿੱਧਲ ਕਹਿ ਦਿੱਤਾ ਭਗਵਨ ਅਸੀਂ ਨਹੀਂ ਲੜਨਾ। ਬਈ ਕਿਉਂ? ਕਿਉਂ ਨਹੀਂ ਲੜਨਾ? ਤੋਂ अर्जुन ਕਹਿ ਲਗਾ ਉਹ ਦਰੋਣਾਚਾਰਜ ਮੇਰਾ ਚਚੇਰਾ ਭਰਾ। ਉਹ ਦਰਯੋਧਨ ਮੇਰਾ ਚਚੇਰਾ ਭਰਾ, ਉਹ ਦਰੋਣਾਚਾਰਜ ਮੇਰਾ ਗੁਰੂ, ਉਹ ਬੇਸ਼ਮ ਮੇਰਾ ਪਤਾਮਾ। ਆਪਣਿਆਂ ਨੂੰ ਮਾਰਾ। ਪਤਾ ਮੈਨੂੰ ਮਾਰ ਗੁਰੂ ਨੂੰ ਮਾਰ ਆਪਣੇ ਘਰਾਂ ਨੂੰ ਮਾਰਾ ਮੈਨੂੰ ਨਹੀਂ ਲੱਗਦਾ ਹਾਰ ਹੁੰਦੀ ਹੈ ਤੇ ਹਾਰ ਹੀ ਸਹੀ ਨਹੀਂ ਕੁਝ ਮਿਲਦਾ ਤੇ ਨਾ ਹੀ ਸਹੀ ਪਰ ਮੈਂ ਆਪਣੇਆਂ ਨੂੰ ਮਾਰਨਾ ਨਹੀਂ ਦਨਸ਼ਬਾਨ ਸੁਧ ਦਿੱਤਾ ਸ੍ਰੀ ਕ੍ਰਿਸ਼ਨ ਨੇ ਸਮਝਾਇਆ ਅਰਜਨ ਠੀਕ ਹੈ ਮੈਂ ਮੰਨਵਾਏ ਤੇਰੇ ਆਪਣੇ ਨੇ ਪਰ ਆਪਣੇ ਜਿਸਮ ਦੇ ਉੱਤੇ ਕੋਈ ਮਵਾਜ਼ ਦੇ ਨਾਲ ਭਰੇ ਹੋਇਆ ਫੋੜਾ ਨਿਕਲਾਵੇ ਜ਼ਹਿਰ ਨਾਲ ਭਰੇ ਬੜੀ ਪੀੜਾ ਹੋਵੇ ਔਰ ਉਸ ਨੂੰ ਤੜਪਨਾ ਬੜੀ ਹੋਵੇ ਕੋ ਚੀਰਾ ਦੇਣਾ ਪੈਂਦਾ ਹੈ ਉਹ ਮਵਾਦ ਕੱਢਣੀ ਪੈਂਦੀ ਭਾਵੇਂ ਆਪਣੇ ਜਿਸਮ ਦੀ ਕੱਢਣੀ ਪੈਂਦੀ ਥੋੜਾ ਭਾਵੇਂ ਆਪਣਾ ਤਾਂ ਵੀ ਚੀਰਨਾ ਪੈਂਦਾ ਹੈ ਇਹ ਸਾਰੇ ਤੇਰੇ ਆਪਣੇ ਨੇ ਪਰ ਦੇਸ਼ ਧਰਮ ਨੂੰ ਚੰਬੜੇ ਥੋੜੇ ਨੇ ਚੀਰ ਦੇਣਾ ਨੂੰ ਕੋਈ ਪਰਵਾਹ ਨਹੀਂ ਮਾੜੇ ਨੂੰ ਕੋਈ ਪਰਵਾਹ ਨਹੀਂ ਬੁਰੇ ਨੂੰ ਬਰਦਾਸ਼ਤ ਕਰ ਲੈਣਾ ਵੀ ਭਲੇ ਨੂੰ ਸੱਟ ਮਾਰਨਾ ਹਨੇਰੇ ਨੂੰ ਬਰਦਾਸ਼ਤ ਕਰ ਲੈਣਾ ਵੀ ਰੋਸ਼ਨੀ ਵਾਸਤੇ ਰਸਤੇ ਬੰਦ ਕਰ ਲੈਣਾ کرشن نے گل سمجھائی سمجھ گئے سکیا ہوا گنشبان ارجن نے گمسان کا یدھ ہوا مہا بھارت جو لکھی گئی ہے کتن انسار لکھان بندے کئی دن لڑائی موت دے گھاٹ اترے اور کرشن کے دو بولاں کر کے جب پرنسپل گنگا سنگھ نے کہ جس گیتا نو نی ماں کہ وہ تے میدان جنگل اچارن ہوئی ہے میری میدان جنگل چی نہیں اچارن ہوئی گیتا کر کے جنگ ہوئی ہے ਅਦਰ ਗੀਤਾ ਪ੍ਰਸ਼ੰਦੀ ਰਚਨਾ ਤੋਂ ਨਾ ਨਿਲਦੀ ਲੱਖਾਂ ਬੰਦੇ ਮੌਤ ਦੇ ਘਾਟ ਨਹੀਂ ਉਤਰਨੇ ਸਨ ਤੇ ਤੁਸੀਂ ਇਸੇ ਨੂੰ ਮੰਗਾਈ ਜਾਂਦੇ ਇੱਕ ਪਾਸੇ ਐਨਸਾ ਪਰਮ ਧਰਮ ਕਹਿੰਦੇ ਹੋ ਇੱਕ ਪਾਸੇ ਗੁਰਗੋਬਿੰਦ ਸਿੰਘ ਨੂੰ ਭੋਲਾਵਾ ਰਹਿਬਰ ਕਹਿੰਦੇ ਹੋ ਤੇ ਇੱਕ ਪਾਸੇ ਉਸ ਗੀਤਾ ਨੂੰ ਮੰਗਦੇ ਹੋ ਜਿਸ ਨੇ ਲੱਖਾਂ ਬੰਦੇ ਮੌਤ ਦੇ ਘਾਟ ਉਤਾਰ ਦਿੱਤੇ ਕਹਿੰਦੇ ਨੇ ਮਹਾਤਮਾ ਗਾਂਧੀ ਨੇ ਜਿਹੜੇ ਬੋਲ ਬੋਲੇ ਇਸੋਂ ਗੁਸਤਾਖੀ ਮਾਤੋਨਾਂ ਦੀ ਸ਼ਖਸੀਅਤ ਚਲੰਦੀ ਗਈ ਹੋ ਕੀ ਹੈ ਉਹਨਾਂ ਨੇ ਕਿਹਾ ਕਿ ਪ੍ਰਿੰਸੀਪਲ ਸਾਹਿਬ جنگ نہیں ہوئی یہ جنگ کا ذکر ہے مہاتما گاندھی سن ہر تھان یہ جنگ نہیں ہوئی اندر دی جنگ دا ذکر ہے کا گنگا سنگھ کتنے چپ جنگ نہیں ہوئی تو پھر یہ بھی قبول کرو. کرو کرشن نہیں ہوئے کوئی اندر کرشن دی کرشن گل ہے یہ گیتا باہر نہیں اچار ہوئی کوئی اندر دی دی گل ہے باہر گیتا دی من لینے باہر کرشن من لینا باہر مہا بھارت کو انکاری ہو اس واسطے ਕੇ ਸਾਹਮਣੇ ਗੁਰਗੋਬਿੰਦ ਸਿੰਘ ਜੀ ਨੂੰ ਖੰਡਨ ਕਰਨ ਦਾ ਇੱਕ ਮੌਕਾ ਮਿਲ ਜਾਂਦਾ ਤੇ ਮੈਂ ਇਸ ਤਰ੍ਹਾਂ ਦੀ ਦੋ ਝਾੜਾਂ ਜਦ ਗੰਗਾ ਸਿੰਘ ਨੇ ਪਾਈਆਂ ਮਹਾਤਮਾ ਗਾਂਧੀ ਨੇ ਬਹੁਤ ਵੱਡੀ ਸਭਾ ਦੇ ਸਮਾਪਤੀ ਮੰਗੀ ਸੀ ਤੇ ਮੈਂ ਤੁਹਾਨੂੰ ਬੋਲਦਾ